ਪੰਜਾਬ 'ਚ ਲਗਾਤਾਰ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਦੇਰ ਰਾਤ ਪਿਸਤੌਲ ਦੀ ਨੋਕ ਤੇ ਅਣਪਛਾਤੇ ਨੌਜਵਾਨਾਂ ਨੇ ਜ਼ਮਾਟੋ ਦੇ ਕਰਮਚਾਰੀ ਕੋਲੋਂ ਲੁੱਟ-ਖੋਹ ਕੀਤੀ ਸੀ। ਉਸ ਦਾ ਮੋਟਰਸਾਈਕਲ ਤੇ ਖਾਣ ਦਾ ਸਮਾਨ ਖੋਹ ਕੇ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰ ਲਿਆ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਆਰੋਪੀਆਂ ਤੱਕ ਪਹੁੰਚਣ ਦੀ ਗੱਲ ਕਹਿ ਰਹੀ ਹੈ। ਦੱਸ ਦਈਏ, ਪਿਸਤੌਲ ਦੀ ਨੋਕ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਕਰਮਚਾਰੀ ਤੋਂ ਸਮਾਨ ਖੋਹਣ ਤੋਂ ਬਾਅਦ ਲੁਟੇਰੇ ਫਰਾਰ ਹੋ ਗਏ ਸਨ।
ਕੀ ਹੋਇਆ ਦੇਰ ਰਾਤ ਤੁਹਾਡੇ ਨਾਲ ਤੇ ਇਹ ਕਿਹੜੀ ਜਗ੍ਹਾ ਤੇ ਹੋਇਆ?
ਮੈਂ ਸਰ ਆ ਰਿਹਾ ਸੀ ਮਜੀਠਾ ਰੋਡ ਬਾਈਪਾਸ ਤੋਂ, ਮਜੀਠਾ ਰੋਡ ਤੋਂ ਆਰਡਰ ਚੱਕ ਕੇ ਇੱਧਰ ਨੂੰ ਆ ਰਿਹਾ ਸੀ ਅਤੇ ਮੈਂ ਇੱਧਰ ਸ੍ਰੀ ਚੰਦ ਗੇਟ ਪੈਂਦਾ ਹੈ, ਇਹਦੇ ਨਾਲ ਸਰਵਿਸ ਲਾਈਨ ਤੇ ਹੋ ਕੇ ਤਾਂ ਬੈਕ ਸਾਈਡ ਤੇ ਘਰਾਂ ਦੇ ਵਿੱਚ ਆਰਡਰ ਦੇਣਾ ਸੀ। ਤਾਂ ਸਰ ਮੈਂ ਆ ਰਿਹਾ ਸੀ ਤਾਂ ਮੈਂ ਆਪਣੀ ਲੋਕੇਸ਼ਨ ਦੇਖਣ ਲਈ ਜਦੋਂ ਹੀ ਫੋਨ ਦੇ ਉੱਤੇ ਮਤਲਬ ਕਿ ਆਪਣੀ ਨਿਗਾਹ ਨੀਚੇ ਨੂੰ ਕੀਤੀ, ਬੈਗ ਦੇ ਵਿੱਚ ਅਸੀਂ ਫੋਨ ਰੱਖਿਆ ਸੀ। ਜਦੋਂ ਮੈਂ ਨਿਗਾਹ ਨੀਚੇ ਨੂੰ ਕੀਤੀ, ਅਜੇ ਥੋੜਾ ਜਿਹਾ ਅੱਗੇ ਆਇਆ ਤੇ ਇਹਨਾਂ ਝਾੜੀਆਂ ਦੇ ਵਿੱਚੋਂ ਨਿਕਲ ਕੇ ਮੈਨੂੰ ਤਿੰਨ ਸਨੈਚਰਾਂ ਨੇ, ਜਿਹਨਾਂ ਕਿ ਇੱਕ ਦੇ ਕੋਲ ਪਿਸਟਲ ਸੀ, ਇੱਕ ਦੇ ਕੋਲ ਡੰਡਾ ਸੀ ਅਤੇ ਇੱਕ ਨਿਹੱਥਾ ਸੀ। ਉਹਨਾਂ ਵੱਲੋਂ ਮੈਨੂੰ ਮਤਲਬ ਕਿ ਆਪਣੇ ਪਿਸਟਲ ਦੇ ਤੌਰ ਤੇ ਮੇਰੇ ਕੋਲੋਂ ਬਾਈਕ ਮੇਰੇ ਕੋਲ ਸਨੈਚ ਕੀਤੀ ਗਈ ਆ ਅਤੇ ਮੇਰੇ ਵੱਲੋਂ ਮੈਨੂੰ ਵਾਰਨਿੰਗ ਦਿੱਤੀ ਗਈ ਕਿ ਤੂੰ ਬਾਈਕ ਛੱਡ ਦੇ, ਨਹੀਂ ਤਾਂ ਅਸੀਂ ਤੈਨੂੰ ਗੋਲੀ ਮਾਰ ਦਿਆਂਗੇ। ਮੇਰੇ ਵੱਲੋਂ ਬਾਈਕ ਖੋਹ ਕੇ, ਜਿੱਦਾਂ ਹੀ ਬਾਈਕ ਖੋਈ ਆ, ਮੇਰੇ ਕੋਲੋਂ ਲੈ ਕੇ ਬਾਈਕ ਮੇਰੇ ਕੋਲੋਂ ਫਰਾਰ ਹੋ ਚੁੱਕੇ ਆ, ਮੇਰੀ ਬਾਈਕ ਲੈ ਕੇ ਨਿਕਲ ਚੁੱਕੇ ਆ ਇਹ। ਤਾਂ ਇਸ ਟਾਈਮ ਤੇ ਮੈਂ ਤਾਂ ਇਹੀ ਚਾਹੁੰਦਾ ਕਿ ਮੇਰੀ ਜੋ ਵੀ ਆ ਬਾਈਕ ਆ ਮੇਰੀ ਵਾਪਸ ਕੀਤੀ ਜਾਵੇ। ਚਲੋ ਪੁਲਿਸ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ, ਮੈਂ ਸਾਰਾ ਕੁਝ FIR ਵਗੈਰਾ ਕਰਵਾ ਦਿੱਤੀ ਹੈਗੀ ਆ ਤੇ ਸਾਰੀ FIR ਵਗੈਰਾ ਦੀ ਕਾਪੀ ਹੈ। ਤੇ ਮੈਂ ਤਾਂ ਇਹੀ ਚਾਹੁੰਦਾ ਵੀ ਨੱਥ ਪਾਈ ਜਾਵੇ ਜਿੰਨੀ ਪਾਈ ਜਾ ਸਕਦੀ ਆ। ਕਿ ਅਸੀਂ ਇਹਨਾਂ ਚੀਜ਼ਾਂ ਤੋਂ ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਮਾਈ ਥੋੜੀ ਬਹੁਤੀ ਰਹਿ ਗਈ ਆ, ਕਿਉਂ ਹਰੇਕ ਜਗ੍ਹਾ ਤੇ ਕੰਮ ਮਿਲਦਾ ਨਹੀਂ। ਅਸੀਂ ਰਾਤ ਨੂੰ ਕੰਮ ਕਰਕੇ, ਦੇਰ ਰਾਤ ਤੱਕ ਕੰਮ ਕਰਕੇ, ਸਵੇਰੇ 4-4 ਵਜੇ ਤੱਕ ਕੰਮ ਕਰਕੇ ਵੀ ਇੱਕ ਇੱਕ ਪੈਸਾ ਜੋੜ ਕੇ ਆਪਣੇ ਘਰ ਦਾ ਖਰਚਾ ਸਾਰਾ ਕੁਝ ਜੋ ਕੁਝ ਵੀ ਆ ਸਰਕਲ ਚਲਾਉਂਦੇ ਆ। ਸੋ ਪਲੀਜ਼ ਕਿਰਪਾ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਜਿੰਨੀ ਵੀ ਹੋ ਸਕੇ ਛੇਤੀ ਤੋਂ ਛੇਤੀ ਮਦਦ ਕੀਤੀ ਜਾਵੇ ਤੇ ਬਸ ਇੰਨੀ ਮਿਹਰਬਾਨੀ ਹੈ ਜੀ।
15 ਤਰੀਕ ਨੂੰ ਰਾਤ ਤਕਰੀਬਨ 12 ਕੁ ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮਹਾਰਾਜਾ ਪੈਲਸ ਦੇ ਸਾਹਮਣੇ ਇੱਕ ਮੋਟਰ ਸਵਾਰ ਜ਼ੋਮੈਟੋ ਵਾਲੇ ਵਿਅਕਤੀ ਜੋ ਡਿਲੀਵਰੀ ਬੁਆਏ ਸੀ, ਉਹਨਾਂ ਕੋਲ ਮੋਟਰਸਾਈਕਲ ਦੀ ਖੋਹ ਕਰ ਲਈ ਸੀ ਤਿੰਨਾਂ ਨੌਜਵਾਨਾਂ ਵੱਲੋਂ, ਜਿਹਨਾਂ ਵਿੱਚੋਂ ਇੱਕ ਸਰਦਾਰ ਸੀ ਤੇ ਦੋ ਜਿਹੜੇ ਮੋਨੇ ਸੀ। ਮੋਨੇ ਕੋਲ ਇੱਕ ਪਿਸਟਲ ਸੀ ਤੇ ਸਰਦਾਰ ਕੋਲ ਜਿਹੜਾ। ਫਿਰ ਉਹਦੇ ਸੰਬੰਧ ਵਿੱਚ ਮੌਕੇ ਤੇ ਪਹੁੰਚ ਕੇ ACP ਸਾਹਿਬ ਵੱਲੋਂ ਮੇਰੇ ਕੋਲ ਤੇ ਜਾਂਚ ਕੀਤੀ ਗਈ। ਪਰ ਜਾਂਚ ਤੋਂ ਬਾਅਦ ਉੱਤੇ ਮੁਕੱਦਮਾ ਨੰਬਰ ਜਿਹੜਾ 10 ਅੰਡਰ ਸੈਕਸ਼ਨ 379 B2 30 27 ਇਸ ਤਰ੍ਹਾਂ ਦਾ ਰਾਤ ਆਰਮਜ਼ ਐਕਟ ਦਰਜ ਕੀਤਾ ਗਿਆ ਜੀ। ਇਨਵੈਸਟੀਗੇਸ਼ਨ ਜਿਹੜੀ ਗੋਇੰਗ ਔਨ ਹੈ। ਜਦੋਂ ਵੀ ਦੋਸ਼ੀ ਦਾ ਪਤਾ ਲੱਗਾ ਉਦੋਂ ਅਸੀਂ ਤੁਰੰਤ ਉਹਨੂੰ ਗ੍ਰਿਫਤਾਰ ਕਰ ਲਿਆ।
ਮੋਟਰਸਾਈਕਲ ਨਾਲ ਲੈ ਗਏ ਆਪਣੇ?
ਬਿਲਕੁਲ ਜੀ, ਮੋਟਰਸਾਈਕਲ ਲੈ ਗਏ ਮੌਕੇ ਤੇ।
ਤੇ ਨਾਲ ਜਿਹੜਾ ਉਹਦਾ ਸਮਾਨ ਸੀ ਉਹ ਵੀ ਨਾਲ ਲੈ ਗਏ?
ਮੋਟਰਸਾਈਕਲ ਦਾ ਉਹਨਾਂ ਕੋਲ ਨਾ ਕੋਈ ਮੋਬਾਈਲ ਫੜਿਆ, ਨਾ ਉਹਦਾ ਬਟੂਆ ਫੜਿਆ, ਸਿਰਫ ਮਗਰ ਜ਼ਮਾਟੋ ਦਾ ਬੈਗ ਲੱਗਾ ਸੀ ਜਿਹਦੇ ਵਿੱਚ ਉਹ ਫਿਸ਼ ਆਰਡਰ ਸੀ, ਉਹ ਨਾਲ ਲੈ ਗਏ।
ਤੇ ਇਹ ਮੁੰਡਾ ਜ਼ੋਮੈਟੋ 'ਚ ਕੰਮ ਕਰਦਾ?
ਇਹ ਮੁੰਡਾ ਡਿਲੀਵਰੀ ਬੁਆਏ ਸੀ ਜ਼ੋਮੈਟੋ।
ਤੇ ਬੰਦੇ ਫੜੇ ਜਾਣਗੇ ਫਿਰ?
ਸ਼ੋਰ ਸਰ, ਸ਼ੋਰ, ਅਸੀਂ ਚੈੱਕ ਕਰਨ ਦੇ ਜੀ। Investigation is going on and action will be conducted according to law.